ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਚੰਦਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਜਾਇਜ਼ ਜੇ ਭਾਅ ਦੀਆਂ, ਛੋਟੇ ਭਾਅ ਦੀਆਂ ਦੋ ਵਹਿੜਾਂ ਵਿਖਾਉਣੀਆਂ, ਦੋਵੇਂ ਤਾਜ਼ੀਆਂ ਸੂਈਆਂ ਸਵਾਈਆਂ, ਰਾਤ ਦੀਆਂ ਹੀ ਸੂਈਆਂ।
ਰਾਤ ਦੀਆਂ ਹੀ ਸੂਈਆਂ।
ਤੇ ਜਿਹੜੇ ਘਰੇ ਵੀਡੀਓ ਬਣਾ ਰਹੇ ਆ ਤੁਸੀਂ ਜਾਣਦੇ ਹੀ ਆ, ਨਰਮ ਜਿਹਾ ਬੰਦਾ। ਕੱਲ ਵੀ ਇਸੇ ਟਾਈਮ, ਆਹੀ ਟਾਈਮ ਕੱਲ ਸੀ, ਇੱਥੇ ਹੀ ਕੱਲ ਵੀਡੀਓ ਬਣਾਈ ਸੀ ਤਿੰਨਾਂ ਵਹਿੜਾਂ ਦੀਆਂ। ਦੋ ਬਦਾਮੀ ਰੰਗ ਦੀਆਂ ਸੀ, ਚਾਰਾਂ ਦੀ ਇੱਕ ਡੱਬੀ ਵਹਿੜ ਸੀ, ਇੱਕ ਕਾਲੀ ਕ੍ਰੋਸ ਸੀ। ਨਰਮ ਜਿਹਾ ਬੰਦਾ, ਮੁੱਲ ਜਾਇਜ਼ ਜੇ ਹੁੰਦੇ ਆ, ਵੀਡੀਓ ਪੈ ਜਾਂਦੀ ਹੈ, ਨਾਲ ਦੀ ਨਾਲ ਪਸ਼ੂ ਵਿਕ ਜਾਂਦੇ ਆ। ਅੱਜ ਦੋ ਨਗ, ਕੱਲ ਚਾਰ ਸੀ, ਕੱਲ ਵਾਲੇ ਚਾਰੇ ਵਿਕ ਗਏ, ਅੱਜ ਦੋ ਸੂਈਆਂ ਸਵਾਈਆਂ। ਇਨਫੋਰਮੇਸ਼ਨ ਲੈ ਦੇਣਾ। ਸਤਿ ਸ਼੍ਰੀ ਅਕਾਲ ਜੀ, ਨਾਂ ਦੱਸ ਦੀ,
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਂ ਰਿਸ਼ਪਾਲ ਸਿੰਘ, ਪਿੰਡ ਚੰਦਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦੇ।
8548808781, 8548808781।
ਕਢਾਲੀ ਧੁੱਪ ਅੱਜ ਹੈਂ।
ਬਸ ਕਰੜੀ ਨਿਕਲੀ ਆ, ਤਾਂ ਹੀ ਉਹ ਲੈ ਕੇ ਆਏ ਆ ਹੁਣੇ, ਹਜੇ ਗੱਡੀ ਚੋਂ ਉਤਾਰੀਆਂ ਹੀ ਆ ਨਾਲ ਦੀ ਨਾਲ ਹੀ।
ਠੀਕ ਹੈ,
ਬਸ ਗੱਡੀ ਚੋਂ ਉਤਰ ਗਿਆ, ਹਜੇ ਤਾਂ ਘਰੇ ਵੀ ਨਹੀਂ ਲੈ ਕੇ ਗਏ, ਇੱਥੇ ਹੀ ਬੰਨ੍ਹ ਲਈਆਂ।
ਸਹੀ ਹੈ।
ਹਾਂਜੀ, ਇਹ ਦੂਜਾ ਸੂਆ ਸੂਈ ਆ, ਰਾਤ ਦੀ ਸੂਈ ਆ, ਮਗਰ ਇਹਦੇ ਵੱਛੀ ਆ।
ਦੱਸੋ ਇਹਦੇ ਬਾਰੇ।
ਜੇਰ ਜੂਰ ਸਾਰੀ ਅਗਲੇ ਦੇ ਘਰੇ ਪੈ ਗਈ ਆ। ਤੇ ਉੱਥੇ ਮੈਂ ਤਕਰੀਬਨ 3 ਕਿਲੋ ਹੀ ਇਹਦਾ ਕੱਢਿਆ, 3 ਕਿਲੋ ਹੀ ਉਹਦਾ ਕੱਢ ਕੇ ਲੈ ਕੇ ਆਇਆ, ਦੋਨਾਂ ਦੇ ਕੱਢ ਕੇ ਲੈ ਕੇ ਆਇਆ।
ਠੀਕ ਹੈ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਇਹਦੇ ਮੰਨ ਕੇ ਲਓ 16-17 ਕਿਲੋ ਮੰਨ ਕੇ ਲਓ, ਹੋ ਸਕਦਾ ਵੱਧ ਵੀ ਦੇ ਜਾਵੇ, ਪਰ ਆਪਾਂ ਘੱਟ ਹੀ ਕਵਾਂਗੇ, ਘੱਟ ਮੰਨ ਕੇ ਲਓ।
ਸਹੀ ਹੈ ਜੀ।
ਹਾਂ, ਵੱਧ ਕੱਢੇ ਫੇਰ ਹਨਾ ਗੱਲ ਹੋਰ ਹੁੰਦੀ ਹੈ।
ਕੱਢੀਏ ਬਾਹਰ ਨੂੰ। ਦੋਸਤੋ ਰਾਤ ਹੀ ਸੂਈ ਹੈ, ਦੋਵੇਂ ਵਹਿੜਾਂ ਰਾਤ ਹੀ ਸੂਈਆਂ, ਹੁਣੇ ਆਈਆਂ ਮੇਰੇ ਆਏ ਤੋਂ ਹੀ ਬਾਈ ਦੀ ਗੱਡੀ ਗਈ ਹੈ ਇੱਥੇ। ਉਹ ਵੀ ਹਾਥੀ ਦੀਆਂ ਤੁਸੀਂ ਟਾਇਰਾਂ ਦੀਆਂ ਪੈੜਾਂ ਵੇਖ ਹੀ ਸਕਦੇ ਆ। 16-17 ਕਿਲੋ ਦੁੱਧ ਪਿਆ ਜੂ, ਕੱਦ ਕਾਠ ਵੱਡਾ ਹੀ ਆ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਗੋਹਾ ਕਰਦੀ ਕਰ ਲੈਣ ਦੇ। ਬਾਈ ਕਹਿੰਦਾ ਦੁੱਧ ਤਾਂ ਵੱਧ ਪਿਆਊ, ਤੁਸੀਂ 16-17 ਮੰਨ ਕੇ ਸੌਦਾ ਕਰਿਓ, ਅਗਲੇ ਦੇ ਘਰੇ ਵੱਧ ਪਿਆਵੇ ਫੇਰ ਹੀ ਬਾਈ ਕਹਿੰਦਾ ਸਵਾਦ ਆਉਂਦਾ ਪਸ਼ੂ ਵੇਚੇ ਦਾ। ਪੂਰੀ ਵੱਡੀ ਵਹਿੜ ਆ, ਤਾਜੀ ਸੂਈ ਆ, ਲੇਵਾ ਸੋਹਣਾ, ਫਿੱਟ ਫਿੱਟ ਜਿਹਾ ਹਵਾਨਾ, ਮੋਟਾ ਮੋਟਾ ਹੱਥ ਦੀ ਚਵਾਈ ਵਾਲਾ ਥਣ, 3 ਕਿਲੋ ਬੌਲੀ ਦੋਵਾਂ ਵਹਿੜਾਂ ਦੀ ਅਗਲੇ ਦੇ ਘਰੇ ਬਾਈ ਕਹਿੰਦਾ ਕੱਢ ਕੇ ਆਇਆ ਮੈਂ, ਰਾਤ ਦੀਆਂ ਸੂਈਆਂ, ਅਗਲੇ ਦੇ ਘਰੇ ਦੋਵਾਂ ਦੀ ਜੇਰ ਓਕੇ ਕੰਪਲੀਟ ਜਮਾਂ ਪਈ ਵੀ ਆ, ਜੇਰ ਦੀ ਗਾਰੰਟੀ ਆਊ।
ਬਾਕੀ ਸੀਲ ਸਾਊ ਆ, ਕੋਈ ਐ ਨਹੀਂ ਵੀ ਲੱਤਾਂ ਛੜਾਉਣਾ।
ਬਾਕੀ ਹੈ ਕ੍ਰੋਸ ਜੰਗ ਆ, ਫੈਟ ਫੂਡ ਵੀ ਵਧੀਆ ਆ ਜਾਣੀ, ਦੁੱਧ ਵੀ ਮੱਝਾਂ ਵਰਗਾ।
ਬਾਕੀ ਛੋਟੀ ਨਹੀਂ, ਛੋਟੀ ਨਹੀਂ, ਕੱਦ ਵਾਲੀ ਆ ਯਾਰ।
ਜਾਇਜ਼ ਜਿਹਾ ਮੁੱਲ ਇਹਦਾ,
ਇਹ 56,000 ਰੁਪਏ ਦੇ ਦਿੰਦੇ ਆ, ਛੋੜ ਹੀ ਹੋਣੀ ਆ ਸਰ ਫਿਰ ਇਹ ਚੋਂ।
ਪਹਿਲਾਂ ਹੀ ਕਰਦੇ ਛੋੜ।
ਪਹਿਲਾਂ ਹੀ ਬਸ ਜੋ ਮਰਜ਼ੀ ਛੋਟ ਕਰ ਦਿਆਂਗੇ, ਕੋਈ ਚੱਕਰ ਨਹੀਂ, ਕਿਉਂਕਿ ਜਾਇਜ਼ ਆਪਾਂ ਮੰਨ ਲਿਆ। ਹੋਰ ਕਿਸੇ ਕੋਲ ਹੁੰਦੀ ਹੈ ਤਾਂ 60-65,000 ਰੁਪਏ ਕਰਨਾ ਜੀ।
ਬਾਈ ਕਹਿੰਦਾ ਹੋਰ ਕਿਸੇ ਕੋਲ ਹੁੰਦੀ 60-65 ਹਜ਼ਾਰ ਹੋਣਾ, 56 ਦੀ ਦੇ ਦੇਣੀ ਆ ਤੇ ਵਿੱਚੋਂ ਛੋੜ ਹੀ ਹੋਣੀ ਆ। ਛੋੜ ਕਹਿੰਦਾ ਬਾਈ ਕਹਿੰਦਾ ਕੋਈ ਗੱਲ ਨਹੀਂ, ਖੁੱਲੇ ਦਿਲ ਨਾਲ ਕਰ ਦੂੰਗਾ।
ਆਪਾਂ ਦੇਣੀਆਂ ਵੀ ਦੋ ਆ, ਮਗਰ ਵੱਛੀ ਆ।
ਹਾਂ, ਮਗਰ ਵੀ ਵੱਛੀ ਆ, ਜਮਾ ਜਾਇਜ਼ ਮੁੱਲ, ਵੱਡੇ ਕੱਦ ਵਾਲੀ ਵਹਿੜ, ਤਾਜੀ ਸੂਈ ਸਵਾਈ, ਮਗਰ ਵੱਛੀ, ਦੁੱਧ ਪਿਆ ਹੋਈ 18-20 ਕਿਲੋ, ਤੁਸੀਂ 16-17 ਮੰਨ ਕੇ ਸੌਦਾ ਕਰਿਓ। ਵੀਡੀਓ ਬਣਾਉਣ ਦਾ ਸਮਾਂ ਦੱਸਦਾ, ਪਹਿਲਾਂ ਤਾਂ ਨੋਟ ਕਰ ਲਓ, 8:55 ਤੇ ਮਾਰਨਿੰਗ ਵੀਡੀਓ ਬਣਾ ਰਹੇ ਆ।
9 ਵਜਣ ਚ ਹਜੇ ਪਏ ਆ, ਰੱਬ ਤੁਹਾਡਾ ਭਲਾ ਕਰੇ, 5 ਮਿੰਟ। ਅੱਜ 19 ਜੁਲਾਈ ਆ ਤੇ ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ, ਸ਼ਾਮ ਤੱਕ ਹਵਾਨੇ ਬੌਲਿਆਂ ਨਾਲ ਪਾ ਦੇਣੇ। ਖਾਲੀ ਅਜੇ ਕੀਤੀਆਂ ਨਹੀਂ, 3-3 ਕਿਲੋ ਹੀ ਬੌਲੀ ਕੱਢੀ ਐ। ਤੇ ਆ ਜਾ ਬਾਈ।
ਇਹ ਵੀ ਦੂਜਾ ਸੂਆ ਸੂਈ ਆ, ਰਾਤ ਦੀ ਇਹ ਸੂਈ ਆ, ਇਹਦੇ ਮਗਰ ਵੀ ਵੱਛੀ ਆ। ਜੇਰ ਜੂਰ ਸਾਰਾ ਕੁਝ ਇਹਦਾ ਵੀ ਕੰਪਲੀਟ ਆ।
ਠੀਕ ਹੈ।
ਹਾਂਜੀ।
ਕਿੰਨਾ
ਦੁੱਧ ਬਾਜੂ ਹੋ ਸਕਦਾ 20 ਕਿਲੋ ਪਾ ਜੇ, ਆਪਣੇ ਕੋਲੋਂ 18 ਕੁ ਮੰਨ ਕੇ ਲਓ।
ਠੀਕ ਹੈ।
ਹਾਂਜੀ ਹਾਂਜੀ।
ਕੱਢੀਏ ਬਾਹਰ ਨੂੰ। ਇਧਰ ਛੋਟਾ ਪਾਲ ਆ ਗਿਆ। ਹੋਰ ਪਾਲ ਕਾਇਮ ਆ ਸਿੱਧਾ? ਛੋਟੇ ਪਾਲ ਦੇ ਨਾਂ ਨੂੰ ਸੰਗਦਾ, ਪਾਲ ਦਾ ਬੱਚਾ ਫਿਰ ਛੋਟਾ ਪਾਲ ਹੀ ਰਹਿਣਾ। ਇਹ ਦੂਜਾ ਸੂਆ, ਉਹ ਵੀ ਦੂਜਾ ਸੂਆ, ਦੋਵੇਂ ਸੂਈਆਂ ਸਵਾਈਆਂ, ਤਾਜ਼ੀਆਂ ਸੂਈਆਂ ਵਹਿੜਾਂ, ਦੋਵਾਂ ਦੇ ਮਗਰ ਹੀ ਵੱਛੀਆਂ। ਦੁੱਧ ਪਿਆ ਜੂ ਬਾਈ ਕਹਿੰਦਾ 18 20, ਵਜਨ ਵੁਜਨ ਫੁੱਲ ਹੀ ਆ। ਦੋਵਾਂ ਦੇ ਲੇਵਿਆਂ ਚੋਂ 3-3 ਕਿਲੋ ਬੌਲੀ ਬਾਈ ਕਹਿੰਦਾ ਪਾਸ ਕੀਤੀਆਂ ਅਗਲੇ ਦੇ ਘਰੇ ਟਿਕਾ ਕੇ, ਬੌਲੀ 3-3 ਕਿਲੋ ਖੁੱਲੀ ਕੱਢੀ ਆ। ਬਾਕੀ ਵਹਿੜਾਂ ਵਜਨ ਵਾਲੀਆਂ, ਜਾਨ ਵਾਲੀਆਂ, ਬਾਕੀ ਹੈ ਵੀ ਗਰਮੀ ਰਹਿਤ ਆ, ਮੱਝਾਂ ਵਰਗੀਆਂ ਵਹਿੜਾਂ, ਮੱਝਾਂ ਵਰਗੀਆਂ ਮੈਂ ਤਾਂ ਕਹਦਾ ਕਿਉਂਕਿ ਕੋਈ HF ਨਸਲ ਦੀ ਜਾਤ ਵਾਲੀਆਂ ਨਹੀਂ। ਆ ਵੀਡੀਓ ਬਣਾਉਣੀ ਕਰਕੇ ਬਾਹਰ ਹੀ ਖੜਾ ਲਈਆਂ ਬਾਈ ਨੇ ਤੇ ਧੁੱਪੇ ਖੜੀਆਂ।
ਇਹ ਤਾਂ ਬਾਈ ਨਵਾਈਆਂ ਨਹੀਂ, ਕੋਈ ਪਾਣੀ ਨਹੀਂ ਹਜੇ ਤੱਕ ਇਹਨਾਂ ਨੂੰ, ਪੱਠੇ ਨਹੀਂ ਪਏ, ਗੱਡੀ 'ਚੋਂ ਤਾਰੀਆਂ ਹੀ ਆ।
ਸਹੀ ਆ।
ਹਾਂ,
ਮੋਟਾ ਮੋਟਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ।
ਯਾਨੀ ਚੋਣ ਪਸਮਾ ਦੀਆਂ ਦੋਨੇ ਇੱਕ ਨੰਬਰ ਆ, ਓਕੇ ਜਮਾ ਥਾਂ।
ਚਵਾਈ ਦੀਆਂ ਓਕੇ ਜਮਾ। ਕਿੰਨੇ ਦੀ ਲੋਟ ਜਾਂ ਭਾਅ ਇਹਦਾ ਵੇਚਣ ਵਾਲੀ ਗੱਲ ਹੀ?
ਇਹ 65,000 ਰੁਪਏ ਦੀ, 65 ਚੋਂ ਕਰ ਦਿਆਂਗੇ।
ਮਾਨਤਾਨ ਜੇ ਜੋੜਾ ਲੈਂਦਾ ਕੋਈ?
ਜੋੜਾ ਲੈ ਹੋਰ ਮਾਨਤਾਨ ਕਰ ਦਿਆਂਗੇ।
18-20 ਕਿਲੋ ਦੁੱਧ ਪਿਆ ਜੂ, 65,000 ਚੋਂ ਮਾਨਤਾਨ ਹੋ ਜੂ। ਪੂਰੀ ਭਾਰੀ ਫੁੱਲ ਵਜਨ ਵਾਲੀ ਵੱਛੀ, ਦੂਜਾ ਸੂਆ, ਮਗਰ ਵੀ ਆ ਵੱਛੀ ਆਪਦੀ ਮਾਂ ਵਰਗੀ ਵੱਛੀ ਆ। ਵਧੀਆ ਸੇਵਾ ਕਰ ਲੋਗੇ, ਸਾਂਭ ਲੋਗੇ, ਖੀਰੀਆਂ ਸੂ ਪੈਂਦੀਆਂ ਜੇ ਵਧੀਆ ਸੇਵਾ ਕਰੋਗੇ ਤੇ, ਨਹੀਂ ਤਾਂ ਫਿਰ 3 3.5 ਸਾਲਾਂ ਦੀਆਂ ਸੂੰਦੀਆਂ, ਕਿੱਥੇ 22 ਮਹੀਨਿਆਂ ਦੀ ਸੂ ਪੈਣਾ, ਕਿੱਥੇ ਸਾਲ ਪਹਿਲਾਂ ਸੂ ਪੈਣੀ। ਜੇ ਵਧੀਆ ਸੇਵਾ ਕਰੋਗੇ ਵੱਛੀ ਦੀ, ਖੀਰੀਆਂ ਸੂ ਪੈਂਦੀਆਂ। ਦੁੱਧ 18-20 ਕਿਲੋ ਪਿਆ ਜੂ, 65,000 ਦੀ ਦੇ ਦੇਣੀ ਆ। 18-20 ਕਿਲੋ ਦੁੱਧ ਵਾਲੀ ਮੱਝ ਪਹਿਲੀ ਗੱਲ ਤਾਂ ਛੇਤੀ ਮਿਲਣੀ ਨਹੀਂ ਭਰਾਵੋ, ਜੇ ਮਿਲ ਵੀ ਗਈ 2.5-3 ਲੱਖ ਦੀ ਆਉਂਦੀ ਆ, ਕਿਉਂਕਿ ਹੁਣ ਤਾਂ ਦਰਮਿਆਨੀ ਮੱਝ ਲੱਖ 1.25 ਲੱਖ ਦੀ ਆਉਂਦੀ ਆ। 18-20 ਕਿਲੋ ਵਾਲੀ ਢਾਈ ਢੂਈ ਦੇ ਆਸੇ-ਪਾਸੇ ਆਊ ਘੱਟੋ ਘੱਟ। ਤੇ ਮੁੱਲ ਕਿਹੜਾ? ਚੰਗੀ ਰਾਜੀ ਫੰਡਰ ਮੱਝ ਵਾਲਾ ਮੁੱਲ ਹੈ। ਮਾੜੀ ਲਿੱਸੀ ਫੰਡਰ ਮੱਝ 55,000 ਦੇ ਆਸੇ-ਪਾਸੇ ਵਿਕ ਜਾਂਦੀ ਆ ਤੇ ਚੰਗੀ ਭਾਰੀ ਮੱਝ 60 65 70 ਹਜ਼ਾਰ ਦੇ ਆਸੇ-ਪਾਸੇ ਵਿਕਦੀ ਆ। ਤੇ 18-20 ਕਿਲੋ ਦੁੱਧ ਪਿਆ ਜੂ, ਫੁੱਲ ਜਾਨ ਵਧੀਆ, 5-7 ਸੂਏ ਦੁੱਧ ਪਿਆ ਜੂ। ਭਾਅ ਕਿਹੜਾ? 65,000, ਉਹਦੇ ਚੋਂ ਵੀ ਮਾਨਤਾਨ ਹੋ ਜੂ। 18-20 ਕਿਲੋ ਦੁੱਧ ਦੀ ਗਾਰੰਟੀ, 3 ਕਿਲੋ ਬੌਲੀ ਕੱਢੀ ਆ। ਪਹਿਲੀ ਚਵਾਈ ਲਾਈ ਕਰਕੇ ਬਾਈ ਕਹਿੰਦਾ ਹਵਾਨਾ ਖਾਲੀ ਨਹੀਂ ਕੀਤਾ, 3 ਕਿਲੋ ਹੀ ਇਹਦੇ ਹਵਾਨੇ ਚੋਂ ਬੌਲੀ ਕੱਢੀ ਆ, ਹਵਾਨਾ ਇਹਦਾ ਵੀ ਖਾਲੀ ਨਹੀਂ ਕੀਤਾ ਕਿਉਂਕਿ ਪਹਿਲੀ ਚਵਾਈ ਕਰਕੇ। ਬਾਕੀ ਜਦੋਂ ਅਗਲੇ ਨੇ ਪੈਸੇ ਲਾਏ ਆ, ਟਿਕਾ ਕੇ ਅਗਲਾ ਪਾਸ ਕਰਦਾ ਧਾਰਾਂ ਧਾਰਾਂ, ਦੋ ਦੋ ਚਾਰ ਚਾਰ ਧਾਰਾਂ ਵਪਾਰੀ ਤਾਂ ਮਾਰਦੇ ਨੇ, ਵਪਾਰੀ ਤਾਂ ਫਿਰ ਸਾਰੇ ਥਣਾਂ ਚੋਂ ਕਿਲੋ ਕਿਲੋ ਪੌਣਾ ਪੌਣਾ ਕਿਲੋ ਦੁੱਧ ਕੱਢ ਦਿੰਦੇ ਆ, ਟਿਕਾ ਕੇ ਤਸੱਲੀ ਕਰਦੇ ਆ। ਥਣਾਂ ਦੀ ਫੁੱਲ ਗਾਰੰਟੀ। ਪਿੰਡ ਚੰਦ ਪੁਰਾਣਾ, ਨਰਮ ਜਿਹਾ ਬੰਦਾ ਤੁਸੀਂ ਸਾਰੇ ਜਾਣਦੇ ਹੀ ਆ। ਮੁੱਲ ਜਾਇਜ਼ ਹੀ ਹੁੰਦੇ ਆ, ਤਾਂ ਹੀ ਉਹ ਡੇਲੀ ਪਸ਼ੂ ਆਉਂਦੇ ਆ, ਡੇਲੀ ਵਿਕ ਜਾਂਦੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।